ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਅੱਜ ਸ਼ਾਮ ਨੂੰ ਗਵਰਨਰ ਨੂੰ ਮਿਲਣਗੇ ਮੁੱਖ ਮੰਤਰੀ ਭਗਵੰਤ ਮਾਨ। ਸ਼ਾਮ ਨੂੰ 4 ਵਜੇ governor gulab chand kataria ਦੇ ਨਾਲ ਮੁਲਾਕਾਤ ਹੋਵੇਗੀ। ਸੂਬੇ ਦੇ ਕਈ ਅਹਿਮ ਮੁੱਦਿਆਂ ਨੂੰ ਲੈ ਕੇ ਚਰਚਾ ਕੀਤੀ ਜਾਵੇਗੀ। ਕਈ ਅਹਿਮ ਬਿੱਲਾਂ ਤੇ ਮੁੱਦਿਆਂ ਤੇ ਇਸ ਮੀਟਿੰਗ ਦੇ ਦੌਰਾਨ, ਇਸ ਮੁਲਾਕਾਤ ਦੇ ਦੌਰਾਨ ਗੱਲਬਾਤ ਹੋਵੇਗੀ। ਤੇ ਅੱਜ ਸ਼ਾਮ ਨੂੰ ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਗਵਰਨਰ ਨੂੰ ਮਿਲਣ ਜਾ ਰਹੇ ਨੇ। ਸ਼ਾਮ 4 ਵਜੇ ਜੋ ਕਿ ਸਮਾਂ ਤੈਅ ਕੀਤਾ ਗਿਆ, ਸ਼ਾਮ 4 ਵਜੇ governor gulab chand kataria ਦੇ ਨਾਲ ਮੁੱਖ ਮੰਤਰੀ ਮਾਨ ਦੇ ਵੱਲੋਂ ਮੁਲਾਕਾਤ ਕੀਤੀ ਜਾਵੇਗੀ। ਤਾਂ ਸੂਬੇ ਦੇ ਨਾਲ ਜੁੜੇ ਕਈ ਅਹਿਮ ਮੁੱਦਿਆਂ ਨੂੰ ਲੈ ਕੇ ਚਰਚਾ ਹੋਵੇਗੀ। ਕਈ ਅਹਿਮ ਬਿੱਲਾਂ ਨੂੰ ਲੈ ਕੇ ਵੀ ਇਸ ਮੁਲਾਕਾਤ ਦੇ ਦੌਰਾਨ ਗੱਲਬਾਤ ਹੋਵੇਗੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਈ ਜੁੜੇ ਹੋਏ ਨੇ। ਪੰਕਜ, ਅੱਜ ਮੁੱਖ ਮੰਤਰੀ ਮਾਨ ਦੀ ਗਵਰਨਰ ਦੇ ਨਾਲ ਸ਼ਾਮ ਨੂੰ 4 ਵਜੇ ਮੁਲਾਕਾਤ ਹੋਣ ਜਾ ਰਹੀ ਹੈ। ਕਿਹੜੇ ਅਹਿਮ ਮੁੱਦਿਆਂ ਤੇ ਇਸ ਮੁਲਾਕਾਤ ਦੇ ਦੌਰਾਨ ਗੱਲਬਾਤ ਹੋ ਸਕਦੀ ਹੈ?
ਦੇਖੋ, ਪੰਜਾਬ ਦੇ ਸਭ ਤੋਂ ਜਿਹੜੇ ਵੱਡੇ ਅਹੁਦੇ ਨੇ, ਇੱਕ ਪਾਸੇ ਮੁੱਖ ਮੰਤਰੀ, ਦੂਜੇ ਪਾਸੇ ਰਾਜਪਾਲ, ਔਰ ਇਹਨਾਂ ਦੀ ਮੁਲਾਕਾਤ ਜਿਸ ਵੇਲੇ ਹੁੰਦੀ ਹੈ ਤਾਂ ਕਈ ਅਹਿਮ ਮੁੱਦਿਆਂ ਦੇ ਉੱਤੇ ਚਰਚਾ ਹੁੰਦੀ ਹੈ। ਔਰ ਖਾਸ ਤੌਰ ਦੇ ਉੱਤੇ ਜਦੋਂ ਕਿਉਂਕਿ ਵਿਧਾਨ ਸਭਾ ਦਾ ਬਜਟ ਸੈਸ਼ਨ ਚੱਲ ਰਿਹਾ ਔਰ ਸੈਸ਼ਨ ਦੇ ਦੌਰਾਨ ਸੈਸ਼ਨ ਦੀ ਜਿਹੜੀ ਸ਼ੁਰੂਆਤ ਹੋਈ ਸੀ ਉਹ ਰਾਜਪਾਲ ਜਿਹੜੇ gulab chand kataria ਨੇ ਉਹਨਾਂ ਦੇ ਅਭਿਭਾਸ਼ਣ ਦੇ ਨਾਲ ਹੋਈ ਸੀ, ਔਰ ਉਸ ਵੇਲੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਰਿਸੀਵ ਕਰਨ ਵੀ ਗਏ ਸੀਗੇ, ਔਰ ਵਾਪਸੀ ਤੇ ਰਾਜਪਾਲ ਦੇ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਤੁਹਾਡੀ ਚਾਹ ਜਿਹੜੀ ਉਹ ਪੈਂਡਿੰਗ ਪਈ ਹੋਈ ਹੈ, ਤੁਸੀਂ ਚਾਹ ਤੇ ਆਓ, ਬੈਠ ਕੇ ਪੰਜਾਬ ਦੇ ਬਾਰੇ ਗੱਲਾਂ ਬਾਤਾਂ ਕਰਾਂਗੇ। ਤਾਂ ਅੱਜ ਸ਼ਾਮ 4 ਵਜੇ ਮੁਲਾਕਾਤ ਹੋਏਗੀ ਔਰ ਜਾਣਕਾਰੀ ਇਹ ਮਿਲਦੀ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਦੀ ਡਰੱਗਸ ਨੂੰ ਲੈ ਕੇ ਮੁਹਿੰਮ ਚੱਲਦੀ ਹੈ ਜਾਂ ਕਈ ਸਾਰੇ ਪੰਜਾਬ ਦੇ ਜਿਹੜੇ ਇਸ਼ੂ ਨੇ ਔਰ ਖਾਸ ਤੌਰ ਦੇ ਉੱਤੇ ਕਿਸ ਤਰੀਕੇ ਦੇ ਨਾਲ ਸਰਕਾਰ ਕੰਮ ਕਰ ਰਹੀ ਹੈ, ਇਸ ਬਾਬਤ ਗੱਲਬਾਤ ਜਿਹੜੀ ਉਹ ਕੀਤੀ ਜਾਏਗੀ। ਔਰ ਇਸ ਦੇ ਨਾਲ ਨਾਲ ਕੁਝ ਨਿਯੁਕਤੀਆਂ ਨੇ, ਕੁਝ ਵਿਧਾਨ ਸਭਾ 'ਚ ਬਿੱਲਾਂ ਨੂੰ ਲੈ ਕੇ ਹੈ, ਇਸ ਬਾਬਤ ਗੱਲਬਾਤ ਜਿਹੜੀ ਉਹ ਕੀਤੀ ਜਾਏਗੀ। ਹਾਲਾਂਕਿ ਕਈ ਥਾਈਂ ਕੁਝ ਰਿਪੋਰਟਾਂ ਆ ਰਹੀਆਂ ਸੀਗੀਆਂ ਕਿ ਕਿਸੇ ਤਰੀਕੇ ਨਾਲ ਕੋਈ ਕੈਬਨਿਟ ਨੂੰ ਲੈ ਕੇ ਚਰਚਾ ਹੋਏਗੀ, ਤਾਂ ਇਹ ਮੁੱਖ ਮੰਤਰੀ ਦਫ਼ਤਰ ਦੇ ਵੱਲੋਂ ਇਹ ਕਲੀਅਰ ਕੀਤਾ ਗਿਆ ਹੈ ਕਿ ਕਿਸੇ ਵੀ ਤਰੀਕੇ ਨਾਲ ਕੈਬਨਿਟ ਸ਼ਫਲ ਨੂੰ ਲੈ ਕੇ ਕੋਈ ਗੱਲਬਾਤ ਨਹੀਂ ਹੋਏਗੀ, ਇਹ ਸਿਰਫ ਅਫਵਾਹਾਂ ਨੇ। ਔਰ ਮੁੱਖ ਮੰਤਰੀ ਭਗਵੰਤ ਮਾਨ ਤੇ ਰਾਜਪਾਲ ਦੀ ਮੁਲਾਕਾਤ ਜਿਹੜੀ ਉਹ ਚਾਹ ਦੇ ਉੱਤੇ ਪੰਜਾਬ ਦੇ ਜਿਹੜੇ ਹੈ ਡਰੱਗਸ ਤੋਂ ਲੈ ਕੇ ਕਈ ਸਾਰੇ ਮੁੱਦਿਆਂ ਨੂੰ ਲੈ ਕੇ ਚਰਚਾ ਜਿਹੜੀ ਉਹ ਰਹਿਣ ਵਾਲੀ।
ਹਾਂ, ਠੀਕ ਹੈ ਪੰਕਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਅੱਜ ਸ਼ਾਮ ਨੂੰ ਗਵਰਨਰ ਨੂੰ ਮਿਲਣਗੇ ਮੁੱਖ ਮੰਤਰੀ ਮਾਨ। ਸ਼ਾਮ ਨੂੰ 4 ਵਜੇ ਦਰਅਸਲ governor gulab chand kataria ਦੇ ਨਾਲ ਮੁਲਾਕਾਤ ਕੀਤੀ ਜਾਵੇਗੀ। ਸੂਬੇ ਦੇ ਕਈ ਅਹਿਮ ਮੁੱਦਿਆਂ ਨੂੰ ਲੈ ਕੇ, ਕਈ ਅਹਿਮ ਬਿੱਲਾਂ ਨੂੰ ਲੈ ਕੇ ਇਸ ਮੁਲਾਕਾਤ ਦੇ ਦੌਰਾਨ ਗੱਲਬਾਤ ਹੋਵੇਗੀ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਬਜਟ ਇਜਲਾਸ ਦੀ। ਪੰਜਾਬ ਵਿਧਾਨ ਸਭਾ ਦੇ ਬਜਟ ਇਜਲਾਸ ਦਾ ਅੱਜ ਦੂਜਾ ਦਿਨ ਹੈ। ਗਵਰਨਰ ਦੇ ਭਾਸ਼ਣ ਤੇ ਅੱਜ ਸਦਨ ਦੀ ਕਾਰਵਾਈ ਦੇ ਦੌਰਾਨ ਚਰਚਾ ਹੋਵੇਗੀ। ਅੱਜ ਵੀ ਸਦਨ ਦੇ ਵਿੱਚ ਹੰਗਾਮੇ ਦੇ ਆਸਾਰ ਨੇ। ਸ਼ੁੱਕਰਵਾਰ ਨੂੰ ਕਿਸਾਨੀ ਮੋਰਚਾ ਤੇ ਕਰਨਲ ਬਾਠ ਦੇ ਮਾਮਲੇ ਤੇ ਵਿਰੋਧੀਆਂ ਨੇ ਸਰਕਾਰ ਨੂੰ ਘੇਰਿਆ ਸੀ। ਇਹ ਦੋਵੇਂ ਮੁੱਦੇ ਵਿਰੋਧੀਆਂ ਦੇ ਵੱਲੋਂ ਚੁੱਕੇ ਗਏ ਸਨ। ਤਾਂ ਸ਼ੁੱਕਰਵਾਰ ਤੋਂ ਬਾਅਦ ਚ ਅੱਜ ਜੋ ਕਿ ਸਦਨ ਦੀ ਕਾਰਵਾਈ ਮੁੜ ਤੋਂ ਸ਼ੁਰੂ ਹੋਵੇਗੀ। ਅੱਜ ਬਜਟ ਇਜਲਾਸ ਦਾ ਦੂਜਾ ਦਿਨ ਹੈ, ਤਾਂ ਗਵਰਨਰ ਦੇ ਭਾਸ਼ਣ ਤੇ ਅੱਜ ਦੀ ਸਦਨ ਦੀ ਕਾਰਵਾਈ ਦੇ ਦੌਰਾਨ ਚਰਚਾ ਹੋਵੇਗੀ ਤੇ ਅੱਜ ਵੀ ਸਦਨ ਦੇ ਵਿੱਚ ਹੰਗਾਮੇ ਦੇ ਆਸਾਰ ਨੇ। ਦਰਅਸਲ ਸ਼ੁੱਕਰਵਾਰ ਨੂੰ ਜਦੋਂ ਬਜਟ ਇਜਲਾਸ ਦੀ ਸ਼ੁਰੂਆਤ ਹੋਈ ਸੀ ਤੇ ਉਸ ਦੌਰਾਨ ਵੀ ਵਿਰੋਧੀ ਧਿਰਾਂ ਦੇ ਵੱਲੋਂ ਕਿਸਾਨੀ ਮੋਰਚਾ, ਉੱਥੇ ਕਰਨਲ ਬਾਠ ਦੇ ਮਾਮਲੇ ਤੇ ਸਰਕਾਰ ਨੂੰ ਘੇਰਿਆ ਗਿਆ ਸੀ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਭਿੰਡਰਾਂਵਾਲੇ ਦੇ ਪੋਸਟਰ ਝੰਡੇ ਵਾਲੇ ਵਿਵਾਦ ਦੇ ਵਿੱਚ ਅਮਨ ਸੂਦ ਨੂੰ ਸਮਨ ਕੀਤਾ ਗਿਆ। ਕੁੱਲੂ ਦੇ ਹੋਟਲ ਵਪਾਰੀ ਅਮਨ ਸੂਦ ਨੂੰ ਐਸਡੀਐਮ ਦੀ ਅਦਾਲਤ ਨੇ ਸਮਨ ਕੀਤਾ ਹੈ। ਅੱਜ ਕੋਰਟ ਦੇ ਵਿੱਚ ਪੇਸ਼ ਹੋਣ ਦੀ ਹਦਾਇਤ ਕੀਤੀ ਗਈ। ਅਮਨ ਸੂਦ ਦੇ ਖਿਲਾਫ ਧਾਰਮਿਕ ਸਦਭਾਵਨਾ ਭੰਗ ਕਰਨ ਦੇ ਇਲਜ਼ਾਮਾਂ 'ਚ ਸ਼ਿਕਾਇਤ ਕੀਤੀ ਗਈ ਹੈ। ਮਨੀਕਰਨ ਘਾਟੀ ਦੇ ਵਿੱਚ ਜਨਤਕ ਸ਼ਾਂਤੀ ਅਤੇ ਧਾਰਮਿਕ ਸਦਭਾਵਨਾ ਭੰਗ ਕਰਨ ਦੇ ਇਲਜ਼ਾਮ ਅਮਨ ਸੂਦ ਤੇ ਲੱਗੇ ਨੇ। ਅੱਜ ਸਵੇਰੇ 11 ਵਜੇ ਕੋਰਟ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ। ਸੰਮਨ ਦੇ ਵਿੱਚ ਕਿਹਾ ਗਿਆ ਕਿ ਜੇ ਉਹ ਤੈਅ ਸਮੇਂ ਤੇ ਕੋਰਟ ਦੇ ਵਿੱਚ ਪੇਸ਼ ਨਹੀਂ ਹੁੰਦੇ ਤਾਂ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅਮਨ ਸੂਦ ਉਹ ਸ਼ਖਸ ਹੈ ਜਿਸ ਨੇ ਸਭ ਤੋਂ ਪਹਿਲਾਂ ਪੰਜਾਬ ਤੋਂ ਕੁੱਲੂ ਪਹੁੰਚ ਰਹੇ ਨੌਜਵਾਨਾਂ ਦੇ ਮੋਟਰਸਾਈਕਲਾਂ ਤੋਂ ਭਿੰਡਰਾਂਵਾਲੇ ਦੇ ਝੰਡੇ ਅਤੇ ਪੋਸਟਰ ਉਤਾਰਨੇ ਸ਼ੁਰੂ ਕੀਤੇ ਸਨ ਤੇ ਉਸ ਤੋਂ ਬਾਅਦ ਇਹ ਵਿਵਾਦ ਲਗਾਤਾਰ ਵਧਦਾ ਹੀ ਗਿਆ। ਤੇ ਇਸ ਦੇ ਨਾਲ ਇਸ ਪੂਰੇ ਮਾਮਲੇ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ ਭਿੰਡਰਾਂਵਾਲੇ ਦੇ ਪੋਸਟਰ ਝੰਡੇ ਵਾਲੇ ਵਿਵਾਦ ਦੇ ਵਿੱਚ ਅਮਨ ਸੂਦ ਨੂੰ ਸਮਨ ਕੀਤਾ ਗਿਆ। ਕੁੱਲੂ ਦੇ ਹੋਟਲ ਵਪਾਰੀ ਅਮਨ ਸੂਦ ਨੂੰ ਐਸਡੀਐਮ ਦੀ ਅਦਾਲਤ ਨੇ ਦਰਅਸਲ ਸਮਨ ਕੀਤਾ ਤੇ ਅੱਜ ਕੋਰਟ ਦੇ ਵਿੱਚ ਪੇਸ਼ ਹੋਣ ਦੀ ਹਦਾਇਤ ਕੀਤੀ ਗਈ ਹੈ। ਤਾਂ ਅਮਨ ਸੂਦ ਦੇ ਖਿਲਾਫ ਦਰਅਸਲ ਧਾਰਮਿਕ ਸਦਭਾਵਨਾ ਭੰਗ ਕਰਨ ਦੇ ਇਲਜ਼ਾਮਾਂ ਦੇ ਵਿੱਚ ਸ਼ਿਕਾਇਤ ਮਿਲੀ, ਸ਼ਿਕਾਇਤ ਕੀਤੀ ਗਈ ਹੈ ਕਿਸੇ ਵੱਲੋਂ ਤੇ ਉਸੇ ਸ਼ਿਕਾਇਤ ਦੇ ਆਧਾਰ ਤੇ ਐਸਡੀਐਮ ਦੀ ਅਦਾਲਤ ਨੇ ਅਮਨ ਸੂਦ ਨੂੰ ਸਮਨ ਕੀਤਾ ਹੈ। ਮਨੀਕਰਨ ਘਾਟੀ ਦੇ ਵਿੱਚ ਜਨਤਕ ਸ਼ਾਂਤੀ ਅਤੇ ਧਾਰਮਿਕ ਸਦਭਾਵਨਾ ਭੰਗ ਕਰਨ ਦਾ ਅਮਨ ਸੂਦ ਤੇ ਇਲਜ਼ਾਮ ਲੱਗਿਆ ਤੇ ਅੱਜ ਸਵੇਰੇ 11 ਵਜੇ ਕੋਰਟ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਤੁਲਸੀ ਭਾਰਤੀ ਜੁੜ ਚੁੱਕੇ ਨੇ। ਤੁਲਸੀ, ਲਗਾਤਾਰ ਜਿਸ ਤਰੀਕੇ ਦੇ ਨਾਲ ਇਹ ਮੁੱਦਾ ਪੂਰਾ ਗਰਮਾਉਂਦਾ ਹੈ, ਪੰਜਾਬ ਦੇ ਵਿੱਚ ਹਿਮਾਚਲ ਪ੍ਰਦੇਸ਼ ਦੀ ਸਰਕਾਰ ਦੀਆਂ ਬੱਸਾਂ ਤੇ ਵੀ ਹਮਲਾ ਕੀਤਾ ਜਾਂਦਾ, ਤੇ ਇਸ ਦੇ ਵਿਚਾਲੇ ਬਹੁਤ ਹੀ ਵੱਡੀ ਖਬਰ, ਵੱਡੀ ਅਪਡੇਟ ਹੈ ਕਿ ਅਮਨ ਸੂਦ ਨੂੰ ਜੋ ਕਿ ਐਸਡੀਐਮ ਦੀ ਅਦਾਲਤ ਨੇ ਸਮਨ ਕੀਤਾ ਹੈ। ਤੁਲਸੀ, ਇਹ ਸਾਫ਼ ਹੋ ਸਕਿਆ ਕਿ ਇਹ ਕਿਸ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਹੈ, ਕਿਸ ਦੇ ਵੱਲੋਂ ਧਾਰਮਿਕ ਸਦਭਾਵਨਾ ਭੰਗ ਕਰਨ ਦੇ ਇਲਜ਼ਾਮ ਲਗਾਏ ਗਏ ਨੇ, ਕਦੋਂ ਇਹ ਸ਼ਿਕਾਇਤ ਮਿਲਦੀ ਹੈ ਤੇ ਉਸ ਤੋਂ ਬਾਅਦ ਚ ਸਮਨ ਕੀਤਾ ਗਿਆ?
देखिए परमिंदर, जिस तरह से अमन सूद की अगर बात करें तो बीते दिनों जो मणिकर्ण घाटी की बात करें, जहां पर भिंडरावाला के झंडा उतारने पर जो विवाद शुरू हुआ था और उसके बाद जिस तरह से जगह जगह पर ये विवाद शुरू हुआ है और कहीं ना कहीं पिछले कल जो है वो इस अमन सूद के खिलाफ जो है विजय नाम के शख्स ने जो मामला है वो दर्ज करवाया है और उनका ये आरोप है कि अमन सूद के द्वारा जो है वो धार्मिक भावनाओं को आहत किया गया है, सिख धर्म की भावनाओं को। तो उस मामले में जो है वो कहीं ना कहीं आज जो है वो पिछले कल ही जो है अमन सूद को एसडीएम कोर्ट की तरफ से एक नोटिस जारी किया गया है 168 बीएनएस की धारा के तहत और उसमें ये साफ लिखा है कि आज जो है वो अमन सूद को जो है एसडीएम कोर्ट में जो है वो हाजिर होना है और जवाब देना है कि उनका इस बारे में क्या कहना है। और कहीं ना कहीं लगातार जिस इस तरह की चीजें जो है सामने आ रही है और बड़ी बात यह है कि भिंडरावाले के झंडे को लेकर जो ये विवाद शुरू हुआ था और उसके बाद जिस तरह से खालिस्तानी जो नारे जो लगाए जा रहे हैं जगह जगह पर, अगर बात करें तो चाहे हिमाचल की बात करें, 2 दिन पहले सुंदरनगर में भी इस तरह की खालिस्तानी नारे जो है जिंदाबाद के लगाए गए हैं। उसको लेकर अब पूरे पंजाब की बात करें, हिमाचल की बात करें तो जगह जगह पर कहीं ना कहीं इस तरह की घटनाएं जो आए दिन सामने आ रही है। और इस मामले में अमन सूद को जिस तरह से अब जो उनके खिलाफ मामला दर्ज किया गया है, उनका ये कहना है, फोन के द्वारा उन्होंने जब हमने बात की, उनका ये कहना है कि इस तरह की किसी तरह की कोई सिख भावनाओं को ठेस नहीं पहुंचाई है, लेकिन भिंडरावाला के खिलाफ जो है वो नारे उन्होंने लगाए है, खालिस्तान के खिलाफ जो नारे लगाए हैं वो जो है वो लगाए हैं। और उसको लेकर जिस तरह से अब जो बातें निकल कर सामने आ रही है कि उन्होंने ये भी कहा है कि जो एफआईआर हुई है उसके जवाब में जो है वो अपने वकील के माध्यम से इसका पक्ष जो है वो एसडीएम कोर्ट में रखेंगे।
ਜੀ
और उसके बाद अगर बात करें तो उन्होंने ये भी कहा है कि इस मामले को जिस तरह से अब जो है वो कहीं ना कहीं पॉलिटिकली रूप दिया जा रहा है और उनके द्वारा भी जब ये उनको भी ये पता नहीं है ये विजय नाम का शख्स कौन है, कहाँ का रहने वाला है और क्या जो आरोप लगाए हैं उनको जो है उन्होंने निराधार बताया है। जी परमिंदर।
ਹਾਂ, ਠੀਕ ਹੈ ਤੁਲਸੀ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਧੰਨਵਾਦ। ਭਿੰਡਰਾਂਵਾਲੇ ਦੇ ਪੋਸਟਰ ਝੰਡੇ ਵਾਲੇ ਵਿਵਾਦ ਦੇ ਦਰਅਸਲ ਅਮਨ ਸੂਦ ਨੂੰ ਐਸਡੀਐਮ ਦੀ ਅਦਾਲਤ ਵੱਲੋਂ ਸਮਨ ਕੀਤਾ ਗਿਆ ਤਾਂ ਜੋ ਕੋਰਟ ਦੇ ਵਿੱਚ ਪੇਸ਼ ਹੋਣ ਦੀ ਹਦਾਇਤ ਕੀਤੀ ਗਈ ਹੈ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਨੂੰ ਅਮਰੀਕਾ ਜਾਣ ਦੀ ਪਰਮਿਸ਼ਨ ਨਹੀਂ ਮਿਲੀ। ਵਿਦੇਸ਼ ਮੰਤਰਾਲੇ ਨੇ ਅਮਰੀਕਾ ਜਾਣ ਦੀ ਰਾਜਸੀ ਪ੍ਰਵਾਨਗੀ ਤੋਂ ਇਨਕਾਰ ਕਰ ਦਿੱਤਾ ਹੈ। ਨਾਲ ਜਾਣ ਵਾਲੇ ਵਫਦ ਨੂੰ ਵੀ ਦੌਰੇ ਦੀ ਪ੍ਰਵਾਨਗੀ ਨਹੀਂ ਮਿਲੀ। ਪ੍ਰਵਾਨਗੀ ਨਾ ਦੇਣ ਦੇ ਕਾਰਨਾਂ ਦਾ ਕੋਈ ਵੀ ਹਵਾਲਾ ਨਹੀਂ ਦਿੱਤਾ ਗਿਆ। ਖੁੱਡੀਆਂ ਨੇ ਦਰਅਸਲ 29 ਮਾਰਚ ਤੋਂ 6 ਅਪ੍ਰੈਲ ਤੱਕ ਅਮਰੀਕਾ ਦੇ ਸਰਕਾਰੀ ਦੌਰੇ ਤੇ ਜਾਣਾ ਸੀ। ਇਹ ਪਹਿਲੀ ਦਫਾ ਨਹੀਂ ਹੈ ਜਦੋਂ ਕੇਂਦਰ ਤੋਂ ਪੰਜਾਬ ਦੇ ਕਿਸੇ ਆਗੂ ਨੂੰ ਵਿਦੇਸ਼ ਦੌਰੇ ਦੀ ਮਨਜ਼ੂਰੀ ਨਹੀਂ ਮਿਲੀ। ਇਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਅਤੇ ਹੋਰ ਵਜ਼ੀਰਾਂ ਨੂੰ ਵੀ ਵਿਦੇਸ਼ ਜਾਣ ਵਾਸਤੇ ਕੇਂਦਰ ਨੇ ਹਰੀ ਝੰਡੀ ਨਹੀਂ ਦਿੱਤੀ ਸੀ। ਤਾਂ ਹੁਣ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਨੂੰ ਵੀ ਅਮਰੀਕਾ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਗਈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਈ ਜੁੜੇ ਹੋਏ ਨੇ। ਪੰਕਜ, ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਨੂੰ ਵੀ ਹੁਣ ਅਮਰੀਕਾ ਜਾਣ ਦੀ ਪਰਮਿਸ਼ਨ ਨਹੀਂ ਮਿਲੀ। ਆਖਿਰਕਾਰ ਇਹ ਕਦੋਂ ਦਾ ਪੂਰਾ ਪ੍ਰੋਗਰਾਮ ਸੀ, ਕਦੋਂ ਇਹ ਪਰਮਿਸ਼ਨ ਦੀ ਮੰਗ ਕੀਤੀ ਸੀ, ਕੀ ਕੋਈ ਜਾਣਕਾਰੀ ਹੈ?
ਦੇਖੋ, ਜਿਹੜੇ ਖੇਤੀਬਾੜੀ ਮੰਤਰੀ ਨੇ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੇ ਆਪਣੇ ਜਿਹੜੇ ਡਿਪਾਰਟਮੈਂਟ ਦੇ ਕੁਝ ਅਧਿਕਾਰੀਆਂ ਦੇ ਨਾਲ 29 ਮਾਰਚ ਤੋਂ 6 ਅਪ੍ਰੈਲ ਤੱਕ ਅਮਰੀਕਾ ਦੇ ਦੌਰੇ ਦੇ ਉੱਤੇ ਜਾਣਾ ਸੀਗਾ ਔਰ ਇਹ ਖੁੱਡੀਆਂ ਦੇ ਵੱਲੋਂ ਜਿਹੜਾ ਵਾ ਪਸ਼ੂ ਪਾਲਣ ਵਿਭਾਗ ਦੇ ਮੁੱਖ ਸਕੱਤਰ ਰਾਹੁਲ ਭੰਡਾਰੀ, ਇਸ ਤੋਂ ਇਲਾਵਾ ਜਿਹੜੇ ਪਸ਼ੂ ਪਾਲਣ ਵਿਭਾਗ ਦੇ ਡਾਇਰੈਕਟਰ ਨੇ ਗੁਰਸ਼ਰਨਜੀਤ ਸਿੰਘ ਬੇਦੀ ਦੇ ਨਾਲ ਜਿਹੜਾ ਅਮਰੀਕਾ ਜਾਣਾ ਸੀਗਾ ਔਰ ਇਹ ਸਾਰਾ ਖਰਚਾ ਪੰਜਾਬ ਸਰਕਾਰ ਦੇ ਵੱਲੋਂ ਹੋਣਾ ਸੀਗਾ। ਔਰ ਇਸ ਦਾ ਮੁੱਖ ਮਕਸਦ ਇਹ ਸੀਗਾ ਕਿ ਡੇਅਰੀ ਉਤਪਾਦ ਨੂੰ ਹੁਲਾਰਾ ਦੇਣ ਦੇ ਲਈ ਬਰੀਡਿੰਗ ਪ੍ਰੋਗਰਾਮ ਦੀ ਕੁਝ ਸਟੱਡੀ ਕਰਨੀ ਸੀਗੀ। ਇਹ ਪ੍ਰੋਗਰਾਮ ਜਿਹੜਾ ਹੈ ਅਮਰੀਕਾ ਦੇ ਵਿੱਚ ਰੱਖਿਆ ਹੋਇਆ ਸੀਗਾ ਔਰ ਜਾਣਕਾਰੀ ਇਹ ਮਿਲਦੀ ਹੈ ਕਿ ਵਿਦੇਸ਼ ਮੰਤਰਾਲੇ ਦੇ ਵੱਲੋਂ ਕਿਉਂਕਿ ਰਾਜਸੀ ਪਰਮਿਸ਼ਨ ਲੈਣੀ ਹੁੰਦੀ ਹੈ ਤਾਂ ਡਿਨਾਈ ਕਰ ਦਿੱਤਾ ਗਿਆ। ਹਾਲਾਂਕਿ ਜਦੋਂ ਖੇਤੀਬਾੜੀ ਮੰਤਰੀ ਦੀ ਟੀਮ ਨੂੰ ਪੁੱਛਿਆ ਗਿਆ ਕਿ ਰੀਜ਼ਨ ਕੋਈ ਦੱਸਿਆ ਵਿਦੇਸ਼ ਮੰਤਰਾਲੇ ਦੇ ਵੱਲੋਂ, ਤਾਂ ਉਹਨਾਂ ਨੇ ਕਿਹਾ ਕਿ ਰੀਜ਼ਨ ਤਾਂ ਕੋਈ ਨਹੀਂ ਦੱਸਿਆ, ਲੇਕਿਨ ਮਨਜ਼ੂਰੀ ਜਿਹੜੀ ਹੈ ਉਹਨਾਂ ਦੇ ਵੱਲੋਂ ਨਹੀਂ ਦਿੱਤੀ ਗਈ ਔਰ ਇਸ ਪ੍ਰੋਗਰਾਮ ਦਾ ਹਿੱਸਾ ਜਿਹੜਾ ਹੈ ਉਹ ਹੁਣ ਜਿਹੜਾ ਉਹ ਨਹੀਂ ਜਾ ਸਕਣਗੇ। ਜੀ।
ਹਾਂ, ਠੀਕ ਹੈ ਪੰਕਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਦਰਅਸਲ ਅਮਰੀਕਾ ਜਾਣ ਦੀ ਪਰਮਿਸ਼ਨ ਨਹੀਂ ਮਿਲੀ। ਵਿਦੇਸ਼ ਮੰਤਰਾਲੇ ਨੇ ਅਮਰੀਕਾ ਜਾਣ ਦੀ ਰਾਜਸੀ ਪ੍ਰਵਾਨਗੀ ਤੋਂ ਇਨਕਾਰ ਕੀਤਾ ਹੈ ਤੇ ਨਾਲ ਜਾਣ ਵਾਲੇ ਵਫਦ ਨੂੰ ਵੀ ਦੌਰੇ ਦੀ ਪ੍ਰਵਾਨਗੀ ਨਹੀਂ ਮਿਲੀ। ਪ੍ਰਵਾਨਗੀ ਨਾ ਦੇਣ ਦੇ ਕਾਰਨਾਂ ਦਾ ਅਜੇ ਕੋਈ ਵੀ ਹਵਾਲਾ ਨਹੀਂ ਦਿੱਤਾ ਗਿਆ। ਦਰਅਸਲ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ 29 ਮਾਰਚ ਤੋਂ 6 ਅਪ੍ਰੈਲ ਤੱਕ ਅਮਰੀਕਾ ਦੇ ਸਰਕਾਰੀ ਦੌਰੇ ਤੇ ਜਾਣਾ ਸੀ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਫਿਰ ਵਿਵਾਦਾਂ ਦੇ ਵਿੱਚ ਨੇ ਸਟੈਂਡ ਅਪ ਕਮੇਡੀਅਨ ਕੁਨਾਲ ਕਾਮਰਾ। ਮਹਾਰਾਸ਼ਟਰ ਦੇ ਡਿਪਟੀ ਸੀਐਮ ਏਕਨਾਥ ਸ਼ਿੰਦੇ ਦੇ ਖਿਲਾਫ ਟਿੱਪਣੀ ਦਾ ਇਹ ਪੂਰਾ ਮਾਮਲਾ ਹੈ। ਕਮੇਡੀਅਨ ਕੁਨਾਲ ਕਾਮਰਾ ਦੇ ਮੁੰਬਈ ਸਥਿਤ ਦਫ਼ਤਰ ਤੇ ਹਮਲਾ ਕੀਤਾ ਗਿਆ। ਸ਼ਿੰਦੇ ਸਮਰਥਕਾਂ ਨੇ ਕੁਨਾਲ ਕਾਮਰਾ ਦੇ ਦਫ਼ਤਰ ਤੇ ਹਮਲਾ ਕਰ ਦਿੱਤਾ। ਕੁਨਾਲ ਕਾਮਰਾ ਦੇ ਦਫ਼ਤਰ ਦੇ ਵਿੱਚ ਵੜ ਕੇ ਭੰਨਤੋੜ ਕੀਤੀ ਗਈ। ਸ਼ਿਵ ਸੈਨਾ ਦੇ ਵੱਲੋਂ ਕੁਨਾਲ ਕਾਮਰਾ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਗਈ ਹੈ। ਕੁਨਾਲ ਕਾਮਰਾ ਦੇ ਖਿਲਾਫ ਸ਼ਿਕਾਇਤ ਵੀ ਦਿੱਤੀ ਗਈ ਹੈ। ਤਾਂ ਫਿਰ ਵਿਵਾਦਾਂ ਦੇ ਵਿੱਚ ਘਿਰ ਗਏ ਨੇ ਸਟੈਂਡ ਅਪ ਕਮੇਡੀਅਨ ਕੁਨਾਲ ਕਾਮਰਾ। ਮਹਾਰਾਸ਼ਟਰ ਦੇ ਡਿਪਟੀ ਸੀਐਮ ਏਕਨਾਥ ਸ਼ਿੰਦੇ ਦੇ ਖਿਲਾਫ ਜੋ ਟਿੱਪਣੀ ਕੀਤੀ ਗਈ ਤੇ ਮਾਮਲਾ ਹੁਣ ਭਖਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਅਸੀਂ ਤਸਵੀਰਾਂ ਵੀ ਵਿਖਾ ਰਹੇ ਹਾਂ। ਕਮੇਡੀਅਨ ਕੁਨਾਲ ਕਾਮਰਾ ਦੇ ਮੁੰਬਈ ਸਥਿਤ ਦਫ਼ਤਰ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਸ਼ਿੰਦੇ ਸਮਰਥਕਾਂ ਨੇ ਕੁਨਾਲ ਕਾਮਰਾ ਦੇ ਦਫ਼ਤਰ ਤੇ ਬੁਰੀ ਤਰ੍ਹਾਂ ਹਮਲਾ ਕੀਤਾ ਹੈ। ਕੁਨਾਲ ਕਾਮਰਾ ਦੇ ਦਫ਼ਤਰ ਦੇ ਵਿੱਚ ਵੜ ਕੇ ਭੰਨਤੋੜ ਕੀਤੀ ਜਾਂਦੀ ਹੈ। ਪੂਰੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਵੱਡੀ ਗਿਣਤੀ ਦੇ ਵਿੱਚ ਜੋ ਕਿ ਵਰਕਰ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ, ਜਿਨ੍ਹਾਂ ਦੇ ਵੱਲੋਂ ਕੁਨਾਲ ਕਾਮਰਾ ਦੇ ਦਫ਼ਤਰ ਤੇ ਹਮਲਾ ਕਰ ਦਿੱਤਾ ਗਿਆ, ਬੁਰੀ ਤਰ੍ਹਾਂ ਭੰਨਤੋੜ ਕੀਤੀ ਗਈ। ਤੇ ਉੱਥੇ ਸ਼ਿਵ ਸੈਨਾ ਦੇ ਵੱਲੋਂ ਕੁਨਾਲ ਕਾਮਰਾ ਦੀ ਗ੍ਰਿਫਤਾਰੀ ਦੀ ਵੀ ਮੰਗ ਕੀਤੀ ਜਾ ਰਹੀ ਹੈ। ਕੁਨਾਲ ਕਾਮਰਾ ਦੇ ਖਿਲਾਫ ਸ਼ਿਕਾਇਤ ਵੀ ਦਿੱਤੀ ਗਈ ਹੈ ਤੇ ਸ਼ਿਕਾਇਤ ਦੇ ਕੇ ਕਾਰਵਾਈ ਦੀ ਮੰਗ ਕੀਤੀ ਹੈ।
सोचो ना, मतलब ये पॉलिटिक्स। थाने की रिक्शा, चेहरे पे दाढ़ी, आंखों में चश्मा, हाय। थाने की रिक्शा, चेहरे पे दाढ़ी, आंखों पे चश्मा, हाय। एक झलक दिखलाए कभी गुवाहाटी में छुप जाए। मेरी नजर से तुम देखो गद्दार नजर वो आए। थाने की रिक्शा, चेहरे पे दाढ़ी, आंखों पे चश्मा, हाय। मंत्री नहीं वो दल बदलू है और कहा क्या जाए। जिस थाली में खाए उसमें ही वो छेद कर जाए। मंत्रालय से ज्यादा फडणवीस की गोदी में मिल जाए। तीर कमान मिला है इसको बाप मेरा ये चाहे। थाने की रिक्शा, चेहरे पे दाढ़ी, आंखों पे चश्मा, हाय। सोचो ना, मतलब ये पॉलिटिक्स है इनकी।
उनका जो सोशल मीडिया अकाउंट है, वो जो यूट्यूब है, फेसबुक है, ट्विटर है और उनका जो इंस्टा का अकाउंट है, वो त्वरित स्वरूप में खंडित किया जाए, उस पर भी कार्रवाई हो, ये प्रमुख मांगनी हमारी है। Because आज देख रहे हो आप शिंदे साहब का काम करने का तरीका, उनका जो काम करने का तरीका है, उसके ऊपर कुछ चीज बोलने के लिए आज संजय राउत के पास नहीं है। इसलिए भाड़े के टट्टू लेके कुणाल कामरा जैसे वो शिंदे साहब के ऊपर आ रहे हैं, उसका जाहिर निषेध हम लोग करते हैं। फोटो जलाई है हमने और कुणाल कामरा जी को हमारा यही कहना है कि अगर उन्होंने सरेंडर नहीं किया तो महाराष्ट्र में घूमना फिरना उसका मुश्किल हम लोग ये युवा सेना के मार्फत करेंगे।
ਪਟਿਆਲਾ ਦੇ ਵਿੱਚ ਕਰਨਲ ਬਾਠ ਦੇ ਪਰਿਵਾਰ ਦਾ ਧਰਨਾ ਅੱਜ ਵੀ ਜਾਰੀ ਹੈ। ਕਰਨਲ ਬਾਠ ਦੇ ਪਰਿਵਾਰ ਦੇ ਧਰਨੇ ਦਾ ਤੀਜਾ ਦਿਨ ਹੈ। ਸੀਬੀਆਈ ਜਾਂਚ ਅਤੇ ਐਸਐਸਪੀ ਨਾਨਕ ਸਿੰਘ ਦੇ ਤਬਾਦਲੇ ਦੀ ਮੰਗ ਕੀਤੀ ਜਾ ਰਹੀ ਹੈ। ਪਟਿਆਲਾ ਦੇ ਡੀਸੀ ਦਫ਼ਤਰ ਦੇ ਬਾਹਰ ਦਰਅਸਲ ਇਹ ਧਰਨਾ ਚੱਲ ਰਿਹਾ। ਅੱਜ ਪਰਿਵਾਰ ਅਤੇ ਸਾਬਕਾ ਫੌਜੀ ਰੋਸ ਮਾਰਚ ਕਰਨਗੇ ਤੇ ਲਗਾਤਾਰ ਇਹ ਧਰਨਾ ਦੇ ਕੇ ਸਖਤ ਤੋਂ ਸਖਤ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਦਰਅਸਲ ਪਿਛਲੇ ਦਿਨਾਂ ਦਾ ਇਹ ਪੂਰਾ ਮਾਮਲਾ ਹੈ, ਜਦੋਂ ਸਰਵਿੰਗ ਕਰਨਲ ਪੁਸ਼ਪਿੰਦਰ ਬਾਠ ਤੇ ਉਹਨਾਂ ਦੇ ਬੇਟੇ ਦੇ ਨਾਲ ਪਟਿਆਲਾ ਦੇ ਵਿੱਚ ਰਾਤ ਵੇਲੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈ। ਪੁਲਿਸ ਮੁਲਾਜ਼ਮਾਂ ਤੇ ਇਹ ਪੂਰੇ ਇਲਜ਼ਾਮ ਲੱਗਦੇ ਨੇ। ਹਾਲਾਂਕਿ ਉਸ ਦੇ ਬਾਅਦ ਬਿਨਾਂ ਕਿਸੇ ਪੁਲਿਸ ਮੁਲਾਜ਼ਮ ਦਾ ਨਾਮ ਦਾ ਜ਼ਿਕਰ ਕੀਤੇ ਹੋਏ FIR ਦਰਜ ਕੀਤੀ ਗਈ। ਉਸ ਤੋਂ ਬਾਅਦ ਇਹ ਕਾਰਵਾਈ ਦੀ ਮੰਗ ਕੀਤੀ ਗਈ ਕਿ ਉਹਨਾਂ ਦਾ ਨਾਮ ਬਕਾਇਦਾ ਉਸ ਦੇ ਵਿੱਚ FIR ਦੇ ਵਿੱਚ ਲਿਖਿਆ ਜਾਵੇ। ਹਾਲਾਂਕਿ ਉਸ ਤੋਂ ਬਾਅਦ 'ਚ ਉਹਨਾਂ ਪੁਲਿਸ ਮੁਲਾਜ਼ਮਾਂ ਦਾ ਵੀ ਜ਼ਿਕਰ ਕੀਤਾ ਗਿਆ। ਤਾਂ ਹੁਣ ਕਰਨਲ ਪੁਸ਼ਪਿੰਦਰ ਬਾਠ ਦੇ ਪਰਿਵਾਰ ਦੇ ਵੱਲੋਂ CBI ਜਾਂਚ ਦੀ ਇੱਕ ਮੰਗ ਕੀਤੀ ਜਾ ਰਹੀ ਤੇ ਇੱਕ SSP Nanak Singh, ਜੋ ਕਿ ਫਿਲਹਾਲ ਪਟਿਆਲਾ ਜ਼ਿਲ੍ਹੇ ਦੇ ਵਿੱਚ ਤੈਨਾਤ ਨੇ, ਉਹਨਾਂ ਦੇ ਤਬਾਦਲੇ ਦੀ ਵੀ ਪਰਿਵਾਰ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ। ਤੇ ਇਸੇ ਮੰਗ ਨੂੰ ਲੈ ਕੇ ਲਗਾਤਾਰ ਪਰਿਵਾਰ ਦੇ ਵੱਲੋਂ, ਸਾਬਕਾ ਫੌਜੀਆਂ ਦੇ ਵੱਲੋਂ ਇਹ ਧਰਨਾ ਦਿੱਤਾ ਜਾ ਰਿਹਾ ਹੈ ਤੇ ਅੱਜ ਇਸ ਧਰਨੇ ਦਾ ਤੀਜਾ ਦਿਨ ਹੈ। CM Saini ਨੇ ਮੁੱਦਿਆਂ ਨੂੰ ਧਿਆਨ ਦੇ ਨਾਲ ਸੁਣਿਆ। ਇਸ ਮੁਲਾਕਾਤ, ਇਸ ਮੀਟਿੰਗ ਤੋਂ ਬਾਅਦ ਚ ਸਰਪੰਚਾਂ ਦੇ ਵੱਲੋਂ ਕਿਹਾ ਗਿਆ ਕਿ ਮੁੱਖ ਮੰਤਰੀ ਸੈਣੀ ਨੇ ਮੁੱਦਿਆਂ ਨੂੰ ਧਿਆਨ ਦੇ ਨਾਲ ਸੁਣਿਆ। ਸਰਪੰਚਾਂ ਨੇ CM Saini ਨੂੰ ਪੰਜਾਬ ਆਉਣ ਦਾ ਵੀ ਸੱਦਾ ਦਿੱਤਾ ਹੈ। ਮੁੱਖ ਮੰਤਰੀ ਨੇ ਸਰਪੰਚਾਂ ਦੇ ਨਾਲ ਜੁੜੇ ਮੁੱਦਿਆਂ ਤੇ ਹੱਲ ਦਾ ਭਰੋਸਾ ਦਿੱਤਾ ਹੈ। ਤੁਹਾਨੂੰ ਮੁਲਾਕਾਤ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਪੰਜਾਬ ਦੇ ਸਰਪੰਚਾਂ ਦੇ ਵੱਲੋਂ, ਦਰਅਸਲ ਸੰਗਰੂਰ ਜ਼ਿਲ੍ਹੇ ਦੇ 15 ਤੋਂ ਜ਼ਿਆਦਾ ਸਰਪੰਚਾਂ ਦੇ ਵੱਲੋਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੇ ਨਾਲ ਇਹ ਮੁਲਾਕਾਤ ਕੀਤੀ ਗਈ ਹੈ ਤੇ ਇਸ ਮੁਲਾਕਾਤ ਤੋਂ ਕਾਫੀ ਸੰਤੁਸ਼ਟ ਵੀ ਨਜ਼ਰ ਆਏ, ਖੁਸ਼ੀ ਵੀ ਜਤਾਈ ਗਈ ਸਰਪੰਚਾਂ ਦੇ ਵੱਲੋਂ। ਦਾ ਕਹਿਣਾ ਹੈ ਕਿ CM Saini ਨੇ ਮੁੱਦਿਆਂ ਨੂੰ ਧਿਆਨ ਦੇ ਨਾਲ ਸੁਣਿਆ ਤੇ ਉੱਥੇ ਮੁੱਖ ਮੰਤਰੀ ਨੇ ਸਰਪੰਚਾਂ ਦੇ ਨਾਲ ਜੁੜੇ ਮੁੱਦਿਆਂ ਤੇ ਹੱਲ ਦਾ ਭਰੋਸਾ ਦਿੱਤਾ ਹੈ।
ਸੀਐਮ ਰੈਜ਼ੀਡੈਂਸ ਤੇ ਚੰਡੀਗੜ੍ਹ ਆਏ ਆ ਜੀ। ਸਾਡੇ ਧਮਤਾਨ ਸਾਹਿਬ ਗੁਰੂ ਨੌਵੀਂ ਪਾਤਸ਼ਾਹ ਜੀ ਦਾ ਗੁਰੂ ਘਰ ਹੈ, ਉੱਥੇ ਸਾਂਝੇ ਕੰਮ ਸਨ, ਜਿਵੇਂ ਸਾਡੇ ਟ੍ਰੇਨ ਰੋਕਣ ਦਾ ਕੰਮ ਸੀ ਤੇ ਹਰਿਆਣਾ ਰੋਡ ਵਿੱਚ ਬੱਸ ਲਵਾਉਣ ਦਾ ਕੰਮ ਸੀ, ਹੋਰ ਕੰਮ ਸਨ। ਸਾਨੂੰ ਬੜਾ ਵਧੀਆ ਲੱਗਾ CM ਸਾਹਿਬ ਨੂੰ ਮਿਲ ਕੇ। CM ਸਾਹਿਬ ਨੇ ਸਾਨੂੰ ਇੰਨਾ ਭਰੋਸਾ ਦਿੱਤਾ ਵੀ ਸਾਡੀ ਇੰਨੀ ਆਤਮਾ ਖੁਸ਼ ਹੋਈ ਹੈ ਸਾਰੇ ਸਰਪੰਚਾਂ ਦੀ ਤੇ ਸਾਡੇ ਇਲਾਕੇ ਦੀ, ਵੀ ਸਾਨੂੰ CM ਸਾਹਿਬ ਨੇ ਕੱਲੀ ਕੱਲੀ ਚੀਜ਼ ਦਾ ਵਿਸ਼ਵਾਸ ਦਿੱਤਾ ਹੈ ਵੀ ਤੁਹਾਡਾ ਕੱਲਾ ਕੱਲਾ ਕੰਮ ਹੋਏਗਾ। ਇਸ ਕਰਕੇ ਅਸੀਂ CM ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਸਾਨੂੰ ਇਹੋ ਜਿਹੇ CM ਪਹਿਲੀ ਵਾਰੀ ਇੰਨੇ ਸ਼ਰੀਫ CM ਮਿਲੇ ਨੇ, ਜਿਨ੍ਹਾਂ ਨੇ ਕੱਲੇ ਕੱਲੇ ਕੰਮ ਬਾਰੇ ਸਾਨੂੰ ਵਿਸ਼ਵਾਸ ਦਵਾ ਕੇ ਸਾਡੇ ਕੰਮ।
ਰੁਖ ਕਰਾਂਗੇ ਜੰਮੂ ਕਸ਼ਮੀਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ, ਕਿੱਥੇ ਦੇ ਕਠੂਆ ਦੇ ਵਿੱਚ ਐਨਕਾਊਂਟਰ ਜਾਰੀ ਹੈ। ਕੱਲ ਸ਼ਾਮ ਤੋਂ ਹੀ ਲਗਾਤਾਰ ਮੁੱਠਭੇੜ ਚੱਲ ਰਿਹਾ ਹੈ। ਕਠੂਆ ਦੇ ਵਿੱਚ ਸੁਰੱਖਿਆ ਬਲਾਂ ਨੇ ਅੱਤਵਾਦੀਆਂ ਨੂੰ ਘੇਰਿਆ। ਕਠੂਆ ਦੇ ਵਿੱਚ 4 ਤੋਂ 5 ਅੱਤਵਾਦੀਆਂ ਨੂੰ ਘੇਰੇ ਜਾਣ ਦੀ ਖਬਰ ਹੈ। ਮੁੱਠਭੇੜ ਦੇ ਦੌਰਾਨ ਇੱਕ ਬੱਚੀ ਵੀ ਜ਼ਖਮੀ ਹੋਈ ਹੈ। ਤਾਂ ਜੰਮੂ ਕਸ਼ਮੀਰ ਦੇ ਕਠੂਆ ਦੇ ਵਿੱਚ ਦਰਅਸਲ ਲਗਾਤਾਰ ਸੁਰੱਖਿਆ ਬਲਾਂ ਦੇ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ। ਕੱਲ ਸ਼ਾਮ ਤੋਂ ਹੀ ਮੁੱਠਭੇੜ ਜਾਰੀ ਹੈ। ਕਠੂਆ ਦੇ ਸੁਰੱਖਿਆ ਬਲਾਂ ਨੇ ਅੱਤਵਾਦੀਆਂ ਨੂੰ ਘੇਰਿਆ ਹੈ। ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ 4 ਤੋਂ 5 ਅੱਤਵਾਦੀਆਂ ਨੂੰ ਸੁਰੱਖਿਆ ਬਲਾਂ ਦੇ ਵੱਲੋਂ ਘੇਰਾ ਪਾਇਆ ਗਿਆ ਤੇ ਉੱਥੇ ਹੀ ਇਸੇ ਮੁੱਠਭੇੜ ਦੇ ਦੌਰਾਨ ਇੱਕ ਬੱਚੀ ਦੇ ਜ਼ਖਮੀ ਹੋਣ ਦੀ ਵੀ ਖਬਰ ਹੈ।
ਦੀਨਾਨਗਰ ਦੇ ਪਿੰਡ ਡੀਡਾ ਦੇ ਨੇੜੇ ਵੱਡਾ ਸੜਕ ਹਾਦਸਾ ਵਾਪਰ ਗਿਆ। ਵਿਆਹ ਤੋਂ ਪਰਤ ਰਹੇ ਪਰਿਵਾਰ ਦੀ ਕਾਰ ਪਲਟ ਗਈ। ਕਾਰ ਦਾ ਸੰਤੁਲਨ ਵਿਗੜਨ ਦੇ ਕਾਰਨ ਰੋਡ ਤੋਂ ਹੇਠਾਂ ਇਹ ਕਾਰ ਪਲਟ ਗਈ। ਕਾਰ ਸਵਾਰ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋਈ ਹੈ। ਨੌਜਵਾਨ ਦੀਆਂ ਤਿੰਨ ਭੈਣਾਂ ਗੰਭੀਰ ਜ਼ਖਮੀ ਹੋਈਆਂ ਨੇ। ਭੈਣ ਦਾ ਵਿਆਹ ਕਰਕੇ ਦਰਅਸਲ ਇਹ ਪਰਿਵਾਰ ਵਾਪਸ ਪਰਤ ਰਿਹਾ ਸੀ। ਕਾਰ ਦੇ ਵਿੱਚ ਭਰਾ ਤੇ ਤਿੰਨ ਭੈਣਾਂ ਸਵਾਰ ਸਨ ਤਾਂ ਰਾਹ ਦੇ ਵਿੱਚ ਹੀ ਦੀਨਾਨਗਰ ਦੇ ਪਿੰਡ ਡੀਡਾ ਦੇ ਨੇੜੇ ਇਹ ਵੱਡਾ ਸੜਕ ਹਾਦਸਾ ਵਾਪਰ ਜਾਂਦਾ ਹੈ। ਜਦੋਂ ਪਰਿਵਾਰ ਵਿਆਹ ਤੋਂ ਪਰਤ ਰਿਹਾ ਸੀਗਾ ਤਾਂ ਅਚਾਨਕ ਕਾਰ ਪਲਟ ਜਾਂਦੀ ਹੈ। ਕਾਰ ਦਾ ਸੰਤੁਲਨ ਵਿਗੜਨ ਦੇ ਕਾਰਨ ਇਹ ਹਾਦਸਾ ਵਾਪਰ ਗਿਆ ਤੇ ਕਾਰ ਸਵਾਰ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਉੱਥੇ ਨੌਜਵਾਨ ਦੀਆਂ ਤਿੰਨ ਭੈਣਾਂ ਗੰਭੀਰ ਜ਼ਖਮੀ ਹੋਈਆਂ ਨੇ। ਤਾਂ ਦੀਨਾਨਗਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਦੇ ਪਿੰਡ ਡੀਡਾ ਦੇ ਨੇੜੇ ਵੱਡਾ ਸੜਕ ਹਾਦਸਾ ਅਚਾਨਕ ਵਾਪਰ ਜਾਂਦਾ ਹੈ। ਜਦੋਂ ਪਰਿਵਾਰ ਕਿਸੇ ਇੱਕ ਵਿਆਹ ਸਮਾਗਮ ਤੋਂ ਵਾਪਸ ਪਰਤ ਰਿਹਾ ਸੀਗਾ ਤਾਂ ਕਾਰ ਦਾ ਸੰਤੁਲਨ ਵਿਗੜਨ ਦੇ ਕਾਰਨ ਕਾਰ ਪਲਟ ਜਾਂਦੀ ਹੈ, ਰੋਡ ਤੋਂ ਹੇਠਾਂ ਉਤਰ ਗਈ ਤੇ ਕਾਰ ਸਵਾਰ ਨੌਜਵਾਨ ਦੀ ਇਸ ਹਾਦਸੇ ਦੇ ਵਿੱਚ ਮੌਕੇ ਤੇ ਹੀ ਜਾਨ ਚਲੀ ਗਈ। ਉੱਥੇ ਨੌਜਵਾਨ ਦੀਆਂ ਤਿੰਨ ਭੈਣਾਂ ਗੰਭੀਰ ਜ਼ਖਮੀ ਹੋਈਆਂ ਨੇ।